ਲਓ ਵੀ ਅੱਜ ਨਾ ਤੁਹਾਨੂੰ ਦੋ ਸੌ ਦਾ ਕੁੜਤਾ ਪਜਾਮਾ ਦਿਖਾਉਣਾ, ਨਾ ਤਿੰਨ ਸੌ ਦਿਖਾਉਣਾ, ਨਾ ਚਾਰ ਸੌ ਦਿਖਾਉਣਾ। ਅੱਜ ਕੁੜਤੇ ਪਜਾਮੇ ਦਿਖਾਉਣੇ ਆ ਬਿਲਕੁਲ Luxury Modren ਮੁੰਡਿਆਂ ਲਈ ਟੌਪ ਦਾ ਕੁੜਤਾ ਪਜਾਮਾ, ਰੂਹ ਖੁਸ਼ ਹੋ ਜੂ। ਬਾਈ ਜੀ ਅੱਜ ਫਾਇਦੇ ਕਰ ਦਿਓ, ਮੇਰੇ ਬਹੁਤ ਸਾਰੇ ਭਰਾਵਾਂ ਨੇ ਫੋਰਚੂਨਰ ਗੱਡੀ 'ਚ ਆਉਣਾ, ਉਹ ਕਈਆਂ ਨੇ ਆਉਣਾ ਥਾਰ ਦੇ ਵਿੱਚ, ਕਿਸੇ ਲੰਡੀ ਜੀਪ ਤੇ ਆਉਣਾ, ਕਿਸੇ ਨੇ ਬੁਲਟ ਤੇ ਆਉਣਾ। ਅੱਜ ਕੁੜਤੇ ਪਜਾਮੇ ਐਦਾਂ ਦੇ ਦਿਖਾ ਦਿਓ, ਰੂਹ ਖੁਸ਼ ਕਰ ਦਿਓ ਲੋਕਾਂ ਦੀ ਆ ਸਾਰਿਆਂ ਦੀ,
ਭਾਜੀ ਕੁੜਤੇ ਪਜਾਮੇ ਵਿੱਚ ਮਾਲਾ ਮਾਲ ਕਰ ਦਾਂਗੇ, ਭਾਵੇਂ ਤੁਸੀਂ ਜਹਾਜ਼ ਤੇ ਆ ਜਾਓ, ਭਾਵੇਂ ਸਪਲੈਂਡਰ ਮੋਟਰਸਾਈਕਲ ਤੇ ਆ ਜਾਓ, ਜਿੱਥੇ ਮਰਜ਼ੀ ਆ ਜਾਓ, ਭਾਵੇਂ ਬੱਸੇ ਆ ਜਾਓ, ਭਾਵੇਂ ਸਾਈਕਲ ਤੇ ਮੈਂ ਨਾ ਜਿੱਥੇ ਮਰਜ਼ੀ ਆ ਜਾਓ, ਤੁਹਾਨੂੰ ਪੂਰਾ ਮਾਡਲ ਬਣਾ ਕੇ ਭੇਜਾਂਗੇ ਮਾਡਲ।
ਭਾਵੇਂ ਸਾਈਕਲ ਤੇ ਆ ਜਾਓ।
ਹਾਂਜੀ ਭਾਜੀ, ਸਪੈਸ਼ਲ ਕੱਪੜਾ ਦੁਬਈ ਦਾ ਆਪਣਾ, ਚੈੱਕ ਕਰੋ, ਇੱਥੇ ਉਰਦੂ ਲਿਖੀ ਆਪਣੀ ਤੇ ਇੰਗਲਿਸ਼ 'ਚ ਵੀ ਲਿਖਿਆ ਹੈ, ਸਪੈਸ਼ਲ ਦੁਬਈ ਇੰਪੋਰਟ।
ਲਓ ਵੀ ਆਹ ਦੇਖੋ ਬਈ, ਆਹ ਦੇਖ ਲਓ ਵੀ Matu Shree Dastar ਨੇ ਦੁਬਈ ਤੋਂ ਕੁੜਤੇ ਪਜਾਮੇ ਮੰਗਾ ਲਏ ਆ। ਹੁਣ ਦੁਬਈ ਵਾਲੇ ਕੁੜਤੇ ਪਜਾਮੇ ਦਵਾਂਗੇ ਦਵਾਂਗੇ ਬਹੁਤ ਸਸਤੇ ਰੇਟਾਂ ਤੇ। ਬਾਈ ਜੀ ਬਾਜ਼ਾਰ ਤਾਂ ਕੋਈ ਕਹਿੰਦਾ ਪੈਂਤੀ ਸੌ, ਕੋਈ ਕਹਿੰਦਾ ਤਿੰਨ ਹਜ਼ਾਰ, ਕੋਈ ਪੱਚੀ ਸੌ ਕਹਿੰਦਾ। ਕੁੜਤਾ ਪਜਾਮਾ ਕਿੰਨੇ ਦਾ ਬਾਈ ਜੀ?
ਭਾਜੀ ਨੈਟ ਇਹਦਾ ਰੇਟ ਆਪਣੇ ਕੋਲ ਤੁਹਾਨੂੰ ਮਿਲੂਗਾ ਡਿਸਕਾਊਂਟ ਕਰਕੇ ਗਿਆਰਾਂ ਸੌ ਵੀਹ ਰੁਪਏ ਦੇ ਵਿੱਚ।
ਗਿਆਰਾਂ ਸੌ ਵੀਹ ਦਾ ਦੁਬਈ ਵਾਲਾ ਕੁੜ।
ਗਿਆਰਾਂ ਸੌ ਵੀਹ ਦਾ ਦੁਬਈ ਵਾਲਾ ਸ਼ੇਖਾਂ ਵਾਲਾ ਕੁੜਤਾ ਪਜਾਮਾ ਲੈ ਕੇ ਜਾਓ ਸਾਹਿਬ ਜੀ।
ਆਹ ਲਓ ਜੀ, ਜਿਹੜੇ ਤਿੰਨ ਤਿੰਨ ਹਜ਼ਾਰ ਪੈਂਤੀ ਪੈਂਤੀ ਸੌ ਦੇ ਦੁਬਈ ਦੇ ਸ਼ੇਖਾਂ ਵਾਲੇ ਕੁੜਤੇ ਪਜਾਮੇ ਲੈਂਦੇ ਆ, ਗਿਆਰਾਂ ਸੌ ਵੀਹ ਰੁਪਏ ਚ ਕਰਤੇ ਆ। ਹੋਰ ਦੇਖੀ ਜਾਓ, ਗੱਲ ਇੱਥੇ ਨਹੀਂ ਮੁੱਕੀ, ਅੱਗੇ ਚੱਲੋ ਬਾਈ ਜੀ।
ਅੱਗੇ ਭਾਜੀ ਤੁਸੀਂ ਲੇਲਨ ਦੇ ਵਿੱਚ ਆ ਜਾਓ, ਅੱਗੇ ਸਾਡੇ ਕੋਲ ਕੁੜਤਾ ਪਜਾਮਾ ਮਿਲੂਗਾ ਤੁਹਾਨੂੰ ਲੇਲਨ ਚ ਮੰਤਰੀਆਂ ਵਾਲਾ ਕੁੜਤਾ ਪਜਾਮਾ ਜਿਹਨੂੰ ਕਹਿ ਦਿੰਦੇ ਆ। ਇਹ ਵੀ ਤੁਹਾਨੂੰ ਘੱਟੋ ਘੱਟ ਰੇਟ ਡਿਸਕਾਊਂਟ ਕਰਕੇ ਪੰਦਰਾਂ ਸੌ ਚਾਲੀ ਰੁਪਏ ਦਾ ਕੁੜਤਾ ਪਜਾਮਾ, Luxury ਕੁੜਤਾ ਪਜਾਮਾ।
ਦੇਖੋ ਜੀ, ਲੇਲਨ ਦੇ ਕੁੜਤੇ ਪਜਾਮੇ ਮੰਤਰੀਆਂ ਵਾਲੇ ਚਾਰ ਚਾਰ ਹਜ਼ਾਰ ਪੰਤਾਲੀ ਪੰਤਾਲੀ ਸੌ ਦੇ, ਪੰਦਰਾਂ ਸਾਢੇ ਪੰਦਰਾਂ ਸੌ ਲੈ ਜਾਓ ਜਿੰਨੇ ਮਰਜ਼ੀ, ਐਦਾਂ ਦੇ ਫਾਇਦੇ ਕਰਨੇ ਆ। ਵੀ ਦੱਸੋ ਬਾਈ ਜੀ।
ਅੱਗੇ ਭਾਜੀ ਗੀਜ਼ਾ ਕਾਟਨ ਤੁਹਾਨੂੰ ਮਿਲੂਗਾ ਸਾਡੇ ਤੋਂ ਹਜ਼ਾਰ, ਬਾਰਾਂ ਸੌ, ਛੇ, ਸੱਤ, ਅੱਠ ਸੌ ਦੀ ਰੇਂਜ ਵਿੱਚ ਗੀਜ਼ਾ ਕਾਟਨ।
ਅੱਛਾ, ਗੀਜ਼ਾ ਕੋਟਨ 'ਚ ਵੀ ਇਹ ਰੇਟ ਹੈਗੇ ਆ। ਆਹ ਦੱਸੋ ਬਾਈ ਜੀ, ਚੈੱਕ ਦੇ ਵਿੱਚ ਬੜਾ ਸੋਹਣਾ, ਬੜਾ ਸ਼ਾਈਨਿੰਗ ਵਾਲਾ ਕੱਪੜਾ, ਇਹਦਾ ਵੀ ਰੇਟ ਦੱਸੋ ਨਾ।
ਭਾਜੀ ਇਹਨੂੰ ਆਪਣੇ ਵੀਰ ਬਹੁਤ ਪਸੰਦ ਕਰਦੇ, ਖਾਸ ਕਰਕੇ ਸ਼ਹਿਰੀ ਵੀਰ ਆਪਣੇ ਇਹਨੂੰ ਬਹੁਤ ਪਸੰਦ ਕਰਦੇ ਆ।
ਹੂੰ
ਕੁੜਤਾ ਪਜਾਮਾ ਤੁਹਾਨੂੰ ਇਹਦਾ ਵੀ ਤੁਹਾਨੂੰ ਪੈ ਜਾਊਗਾ ਹਜ਼ਾਰ ਬਾਰਾਂ ਸੌ ਦੀ ਰੇਂਜ ਵਿੱਚ।
ਆਹ ਲਓ ਜੀ, ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਚ ਲੈ ਜਾਓ। ਉਹ ਪੇਂਡੂ ਭਰਾ ਵੀ ਖੁਸ਼ ਕਰ ਦਿਆਂਗੇ, ਸ਼ਹਿਰੀ ਵੀ ਖੁਸ਼ ਕਰ ਦਿਆਂਗੇ, ਸਾਰਿਆਂ ਦੇ ਵੱਡੇ ਫਾਇਦੇ ਕਰਨੇ ਆ। ਬਾਈ ਜੀ ਬਾਜ਼ਾਰ 'ਚ ਬੜੀ ਲਾਲਾ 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 ਹੋਈ ਪਈ ਆ, ਕਹਿੰਦੇ ਕੋਈ ਪੇਪਰ ਕਾਟਨ ਜੇ ਵੀ ਹੁੰਦੀ ਆ, ਉਹ ਕੀ ਸਿਸਟਮ?
ਹਾਂਜੀ ਭਾਜੀ, ਪੇਪਰ ਕਾਟਨ ਚੈੱਕ ਕਰ ਲਓ, ਜਿਹੜਾ ਬਾਜ਼ਾਰ ਵਿੱਚ ਤੁਹਾਨੂੰ ਪੰਤਾਲੀ ਸੌ, ਪੰਜ ਪੰਜ ਹਜ਼ਾਰ ਦੀ ਲੁੱਟ ਹੁੰਦੀ ਹੈ, Matu Shree Dastar ਤੁਹਾਨੂੰ ਦਊਗਾ ਸਿਰਫ ਦੋ ਹਜ਼ਾਰ, ਦੋ ਹਜ਼ਾਰ ਦੇ ਵਿੱਚ।
ਸੋ ਲਓ ਵੀ ਆਹ ਨਾ ਗੱਫੇ ਹੀ ਖੋਲ ਦਿੱਤੇ ਆ। ਐਵੇਂ ਤੁਸੀਂ ਭਰਾਵੋ ਕਾਲੀਆਂ ਐਨਕਾਂ ਲਾ ਕੇ ਚਿੱਟੀ ਫੋਰਚੂਨਰ ਲਾ ਕੇ ਚੱਲ ਜਾਂਦੇ ਹੋ ਤਕੜੇ ਸਟੋਰ ਤੇ, ਆਹੀ ਪੰਜ ਪੰਜ ਹਜ਼ਾਰ ਦਾ ਲੈ ਜਾਓ, ਲੈ ਜਾਓ, ਠੋਕ ਕੇ ਕਹਿੰਦੇ ਆ ਦੋ ਹਜ਼ਾਰ ਰੁਪਏ ਦਾ ਦਵਾਂਗੇ। ਹੁਣ ਆਪਾਂ ਰੰਗਾਂ ਦੀ ਵੀ ਗੱਲ ਕਰ ਲਈਏ, ਚਿੱਟੇ ਕੁੜਤੇ ਪਜਾਮੇ ਤੁਹਾਨੂੰ ਦੇ ਤੇ ਤੁਸੀਂ ਸਮਾ ਵੀ ਲਏ, ਪਾ ਵੀ ਲਏ, ਛੱਡੋ। ਹੁਣ ਇੱਧਰ ਆਓ, ਆਹ ਦੇਖੋ ਰੰਗ ਕਿੰਨੇ ਆ, ਰੰਗ ਇੰਨੇ ਰੰਗ ਹੀ ਨਹੀਂ ਤੁਹਾਨੂੰ ਕਿਤੋਂ ਮਿਲਣੇ। ਜਿਹੜਾ ਰੰਗ ਪਸੰਦ ਆ ਉਂਗਲ ਲਾ ਦਿਓ, ਇਦਾਂ ਹੀ ਕੱਢ ਕੇ ਕੱਟ ਕੇ ਤੁਹਾਨੂੰ ਦੇ ਦੇਣਾ ਤੇ ਸਮਾ ਕੇ ਪਾ ਕੇ ਲੈ ਜਾਓ ਹਨਾ। ਸੋ ਕਲਰਫੁੱਲ ਕੁੜਤੇ ਪਜਾਮਾ 'ਚ ਬਹੁਤ ਸਾਰੀ ਵੈਰਾਈਟੀ ਆ, ਆਹ ਵੀ ਚੈੱਕ ਕਰ ਲਓ, ਹਰ ਇੱਕ ਤਰ੍ਹਾਂ ਦੀਆਂ ਕੁਆਲਿਟੀਆਂ। ਬਾਈ ਜੀ ਇਹ ਵੀ ਬੜੇ ਚਮਕ ਦਮਕ ਵਾਲਾ ਕੱਪੜਾ ਆ।
ਇਹ ਭਾਜੀ ਸਾਰੇ Luxury ਕੁੜਤੇ ਪਜਾਮੇ ਆ, ਇਹਨਾਂ ਦੀ ਰੇਂਜ ਵੀ ਕੋਈ ਜ਼ਿਆਦਾ ਨਹੀਂ ਆ ਵੀ ਸੱਤ ਹਜ਼ਾਰ, ਅੱਠ ਹਜ਼ਾਰ ਜੋ ਦੁਕਾਨਦਾਰ ਮੂੰਹੋਂ ਮੰਗੇ ਆਪਾਂ ਦੇ ਦਿੰਨੇ ਆ।
ਹੂੰ ਹੂੰ
ਇੱਥੇ ਕੋਈ ਉਹੋ ਜਿਹਾ ਲੁੱਟ ਖੋਹ ਵਾਲਾ ਕੰਮ ਨਹੀਂ, ਉੱਤੇ ਸਾਡੇ ਰੇਟ ਲੱਗੇ ਆ।
ਇਹ ਕਿੰਨੇ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਵੈਸੇ ਕਲਰਫੁਲ ਕੱਪੜਾ?
ਕਲਰਫੁੱਲ ਸਾਰਾ ਆਪਣੇ ਕੋਲ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਵਧੀਆ ਕੁੜਤਾ ਪਜਾਮਾ।
ਲਓ, ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ। ਤੁਸੀਂ ਬਹੁਤ ਲਗਜ਼ਰੀ ਸਟੋਰ ਤੇ ਆਏ ਹੋ, ਇਹ ਕਿਸੇ ਝੋਲਾ ਛਾਪ ਦੁਕਾਨ ਤੇ ਨਹੀਂ ਆਏ ਜਿੱਥੇ ਤੁਹਾਨੂੰ ਦੋ ਹਜ਼ਾਰ ਦਾ ਬਾਜ਼ਾਰ 'ਚ ਮਿਲਣਾ, ਇੱਥੇ ਸੱਤ ਸੌ ਦਾ। ਹੁਣ ਆਪਾਂ ਆਹ ਸ਼ਰਟਾਂ ਦੀ ਗੱਲ ਕਰਦੇ ਹਾਂ ਯਾਰ, ਛੱਡੋ ਸਾਰੀ ਗੱਲ, ਪਾ ਲੈ ਕੁੜਤੇ ਪਜਾਮੇ। ਆਹ ਸ਼ਰਟਾਂ ਵੱਡੇ ਮੌਲਾਂ 'ਚ ਚੱਲ ਜਾਓ, ਭਾਵੇਂ ਨਿੱਕੀ ਦੁਕਾਨ ਤੇ ਚੱਲ ਜਾਓ, ਇਹਦਾ ਰੇਟ ਅੱਤ ਵਾ, ਬਹੁਤ ਡਬਲ ਡਬਲ ਰੇਟ ਮੰਨਦੇ। ਪ੍ਰਿੰਟ ਪ੍ਰੂੰਟ ਦੇਖੋ, ਲਾਈਨਿੰਗ ਦੇਖੋ, ਚੈੱਕ ਦੇਖੋ, ਇੱਧਰ ਵੀ ਦੇਖੋ, ਸ਼ਰਟਾਂ ਹੀ ਸ਼ਰਟਾਂ, ਸ਼ਰਟਾਂ ਹੀ ਸ਼ਰਟਾਂ। ਸ਼ਰਟ ਸਾਡੇ ਕੋਲ ਤਾਂ ਤਿੰਨ ਸੌ, ਸਾਢੇ ਤਿੰਨ ਸੌ ਸ਼ੁਰੂ ਹੋ ਜਾਂਦੀ ਆ। ਬਾਈ ਜੀ, ਉਦੋਂ ਉੱਪਰ ਦੀ ਪਸੰਦ ਕਿਹੜੀ ਕਰਦੇ ਅੱਜ ਕੱਲ ਜਿਹੜੇ ਸਾਡੇ ਵੀਰ ਆਉਂਦੇ ਆ, ਕਿੱਦਾਂ ਕਿੱਦਾਂ ਕੱਪੜਾ?
ਪਸੰਦ ਭਾਜੀ ਜਿਹੜਾ ਸਦਾਬਹਾਰ ਕੱਪੜਾ ਕਾਟਨ ਦੇ ਵਿੱਚ ਜ਼ਿਆਦਾਤਰ ਲੋਕ ਆਪਣੇ ਕੋਲ ਵੀਰ ਭਰਾ ਉਹ ਪਸੰਦ ਕਰਦੇ ਆ, ਜੋ ਕਿ ਸ਼ਰਟਾਂ ਸਾਢੇ ਤਿੰਨ ਸੌ ਚਾਰ ਸੌ ਤੋਂ ਸ਼ੁਰੂ ਹੁੰਦੀਆਂ, ਹਜ਼ਾਰ ਬਾਰਾਂ ਸੌ ਤੱਕ ਤੁਹਾਨੂੰ ਵਧੀਆ ਸ਼ਰਟ ਮਿਲੂਗੀ।
ਸਲੋ ਜੀ, ਆਪ ਹੀ ਚੈੱਕ ਕਰ ਲਓ ਜੀ। ਹੋਰ ਬਹੁਤ ਵੱਡਾ ਫਾਇਦਾ ਕਰਤਾ ਭਰਾਵਾਂ ਦਾ। ਬਾਜ਼ਾਰਾਂ 'ਚ ਜਾ ਕੇ ਪਤਾ ਕਰ ਲਿਓ, ਟੂ ਪੀਸ ਕੋਟ ਪੈਂਟ ਤੁਹਾਨੂੰ ਕਿਸੇ ਨੇ ਦਸ ਹਜ਼ਾਰ ਦਾ ਦੇਣਾ, ਕਿਸੇ ਨੇ ਬਾਰਾਂ ਹਜ਼ਾਰ ਦਾ ਦੇਣਾ। ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦਵਾਂਗੇ। ਜੋ ਬਾਜ਼ਾਰ 'ਚ ਸਿਲਾਈ ਵੀ ਨਹੀਂ ਤਿੰਨ ਹਜ਼ਾਰ ਤੋਂ ਘੱਟ ਕੋਈ ਦਿੰਦਾ, ਅਸੀਂ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ। ਹੁਣ ਆਪਾਂ ਦੇਖੀਏ ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਅਠਾਰਾਂ ਹਜ਼ਾਰ। ਸਾਡੇ ਕੋਲੋਂ ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ 'ਚ ਲੈ ਜਾਓ, ਸਟਿਚ ਕਰਕੇ ਸਿਲਾਈ ਕਰਕੇ ਦਵਾਂਗੇ। ਆਪਾਂ ਕੋਟ ਪੈਂਟ ਦੇ ਵਿੱਚ ਗੱਲ ਕਰ ਲਈਏ, ਰੰਗਾਂ ਦੀ ਗੱਲ ਕਰ ਲਈਏ, ਡਿਜ਼ਾਈਨਾਂ ਦੀ ਗੱਲ ਕਰ ਲਈਏ, ਬੇਸ਼ੁਮਾਰ ਹੈਗੇ ਆ। ਸ਼ੇਰਵਾਨੀਆਂ ਚੈੱਕ ਕਰ ਲਓ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਬਾਜ਼ਾਰ ਦੇ ਵਿੱਚ, ਸਾਡੇ ਕੋਲ ਪੈਂਹਠ ਸੌ ਰੁਪਏ 'ਚ ਸ਼ੇਰਵਾਨੀ ਸਟਿਚ ਕਰਕੇ ਲੈ ਜਾਓ, ਜੋ ਚੈਲੰਜ ਵਾਲਾ ਰੇਟ ਆ। ਹੁਣ ਤੁਸੀਂ ਚੈੱਕ ਕਰੋ, ਸਾਡੇ ਕੋਲ ਟੇਲਰ ਵੀ ਟੌਪ ਦੇ ਆ, ਜਿਹੜੇ ਚੋਟੀ ਦੇ ਟੇਲਰ ਆ, ਪੂਰੇ ਚੁਣੇ ਹੋਏ ਸਾਡੇ ਪੰਜਾਬ ਦੇ ਟੇਲਰ ਉਹ ਇੱਥੇ ਲਿਆਂਦੇ ਹੋਏ ਆ। ਬਹੁਤ ਸੋਹਣੀ ਅਸੀਂ ਸਟਿਚਿੰਗ ਕਰਕੇ ਦਿੰਨੇ ਆ। ਕੁੜਤੇ ਪਜਾਮੇ ਜਿੱਦਾਂ ਦਾ ਡਿਜ਼ਾਈਨ ਬਣਾਉਣਾ, ਕੁੜਤਾ ਪਜਾਮਾ, ਪਠਾਨੀ ਸੂਟ, ਸਲਵਾਰ ਸੂਟ, ਤੁਸੀਂ ਬਾਸਕਟਾਂ ਬਣਾਉਣੀਆਂ, ਰੰਗ ਜਿੱਦਾਂ ਦੇ ਮਰਜ਼ੀ ਲੈ ਕੇ ਬਣਾ ਲਓ। ਇਹਦੇ ਉੱਤੇ ਹੀ ਬਹੁਤ ਵੱਡੇ ਫਾਇਦੇ ਕਰ ਦੇਣੇ ਆ। ਇਹ ਮਾਝੇ ਦੀ ਧਰਤੀ ਤੇ ਆਏ ਆ, ਬੜਾ ਇਤਿਹਾਸਕ ਇਲਾਕਾ ਹੈਗਾ। ਖਾਸ ਤੌਰ ਤੇ ਜਿਹੜੇ ਸਾਡੇ ਵੀਰ ਪੱਗਾਂ ਬੰਨ੍ਹਦੇ ਆ, ਪੱਗਾਂ ਬੰਨਣ ਵਾਲੇ ਸ਼ੌਕੀਨ ਵੀਰਾਂ ਲਈ ਇਸ ਵੇਲੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ Matu Shree Dastar, ਅਸਲ ਰੰਗ ਸਰਦਾਰੀ ਦੇ। ਕਹਿੰਦੇ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤਿੰਨ ਮਹੀਨੇ 'ਚ ਬਦਲ ਕੇ ਨਵੀਂ ਲੈ ਜਾਓ, ਕੋਈ ਚੂੰ ਪੈ ਇੱਥੇ ਨਹੀਂ ਹੋਣੀ। ਬਾਈ ਜੀ, ਤਿੰਨ ਮਹੀਨੇ 'ਚ ਕੋਈ ਉੱਨੀ ਇੱਕੀ ਹੋ ਗਈ ਤਾਂ ਬਦਲ ਦਿੰਦੇ ਆ ਪੱਗ।
ਬਿਲਕੁਲ ਭਾਜੀ, ਬਿੱਲ ਦੇ ਉੱਤੇ ਸਾਡੀ ਫੁੱਲ ਗਰੰਟੀ ਲਿਖੀ ਹੁੰਦੀ, ਤਿੰਨ ਮਹੀਨੇ ਦੀ ਫੁੱਲ ਗਰੰਟੀ। ਕੋਈ ਡੱਬ ਪੈ ਜੇ, ਕੋਈ ਝਰਕੀ ਛੀਂਡਾ, ਕੋਈ ਵੀ ਪ੍ਰੋਬਲਮ ਆਵੇ, ਤਿੰਨ ਮਹੀਨੇ 'ਚ ਆਪਾਂ ਬਦਲ ਕੇ ਨਵੀਂ ਪੱਗ ਦੇਈਦੀ ਆ।
ਦੇਖੋ, ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਵੀ ਤੁਸੀਂ ਲੈ ਕੇ ਜਾ ਸਕਦੇ। ਜਿੱਦਾਂ ਦੀ ਟਾਈ ਤੁਹਾਨੂੰ ਚਾਹੀਦੀ ਆ, ਉਦਾਂ ਦੀ ਤੁਸੀਂ ਟਾਈ ਚੈੱਕ ਕਰਕੇ ਲੈ ਜਾਓ। ਸਾਡੇ ਕੋਲ ਰੂਬੀਆ, ਫੁੱਲ ਬਿੱਲ, ਹਰ ਤਰ੍ਹਾਂ ਦਾ ਕੱਪੜਾ ਮਿਲ ਜਾਂਦਾ। ਜੇ ਤੁਸੀਂ ਲੈਣਾ ਲਾਈਨਿੰਗ ਦਾ ਕੱਪੜਾ, ਸੂਟਾਂ ਥੱਲੇ ਲਾਉਣ ਲਈ ਕੱਪੜਾ ਲੈਣਾ, ਆ ਵੀ ਚੈੱਕ ਕਰ ਲਓ, ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸਾਡੇ ਕੋਲ ਸ਼ੁਰੂ ਹੋ ਜਾਂਦਾ, ਜਿਹਦੇ ਰੰਗ ਦੀ ਵੀ ਗਾਰੰਟੀ ਆ, ਠੋਕ ਕੇ ਚੈਲੰਜ ਕਰਦੇ ਆ। ਸੋ ਜਲਦੀ ਆ ਜਾਓ, ਵੱਡੇ ਫਾਇਦੇ। ਕੁੜਤਾ ਪਜਾਮੇ ਸਾਡੇ ਕੋਲ ਹਰ ਤਰ੍ਹਾਂ ਦੇ ਮਿਲ ਜਾਂਦੇ ਆ। ਜਿਹੜੀਆਂ ਚੋਟੀ ਦੀਆਂ ਚੀਜ਼ਾਂ ਦਿਖਾਤੀਆਂ, ਇਹ ਵੀ ਤੁਹਾਨੂੰ ਅਸੀਂ ਬਾਜ਼ਾਰ ਨਾਲੋਂ ਅੱਧੇ ਨਾਲ ਵੀ ਜ਼ਿਆਦਾ ਘੱਟ ਰੇਟ ਤੇ ਦੇ ਰਹੇ ਆ।
ਛੇਤੀ ਪਹੁੰਚ ਜਾਓ। ਪਹੁੰਚਣਾ ਕਿੱਥੇ ਆ? ਜੰਡਿਆਲੇ ਗੁਰੂ ਆਉਣਾ ਤੁਸੀਂ Matu Shree Dastar ਦੇ ਸਟੋਰ ਤੇ। ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣਕਾਰੀ ਲੈਣੀ ਇੱਥੇ ਫੋਨ ਕਰ ਸਕਦੇ ਹੋ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.